ਮੈਂ ਕੁਲਵੰਤ ਸਿੰਘ, ਪ੍ਰਧਾਨ EMPLOYEES federation circle Patiala. ਸੋ ਅੱਜ ਜਿਹੜੀ ਅਸੀਂ 3 ਦਿਨਾਂ ਦੀ ਸਮੂਹਕ ਛੁੱਟੀ ਭਰੀ ਆ, ਉਹ ਬੜੇ ਗੁੱਸੇ ਤੇ ਰੋਹ ਨਾਲ ਭਰੀ ਗਈ ਆ, ਕਿਉਂਕਿ ਬਿਜਲੀ ਮੰਤਰੀ ਨੇ ਦੋ ਵਾਰੀ ਮੀਟਿੰਗਾਂ ਕਰੀਆਂ ਨੇ। ਆ ਪਿਛਲੀ 6 ਤਰੀਕ ਨੂੰ ਮੀਟਿੰਗ ਦਿੱਤੀ ਸੀਗੀ, ਉਸ ਤੋਂ ਪਹਿਲਾਂ ਪਿਛਲੇ ਮਹੀਨੇ 30 ਤਰੀਕ ਨੂੰ ਮੀਟਿੰਗ ਦਿੱਤੀ ਸੀਗੀ। ਉਹਦੇ ਵਿੱਚ ਇਹਨਾਂ ਨੇ ਸਾਰੀਆਂ ਮੰਗਾਂ ਮੰਨ ਲਈਆਂ ਸੀਗੀਆਂ। ਸਭ ਤੋਂ ਜਿਹੜੀ ਸਾਡੀ ਬਰਨਿੰਗ ਮੰਗ ਆ, ਉਹ ਹੈਗੀ ਆ ਵੀ ਜਦ ਸਾਡਾ ਕੋਈ ਐਕਸੀਡੈਂਟ ਹੋ ਜਾਂਦਾ ਕਿਸੇ ਕਰਮਚਾਰੀ ਦਾ, ਉਹਨੂੰ ਅਸੀਂ 1 ਕਰੋੜ ਰੁਪਈਆ ਮੰਗਿਆ ਸੀਗਾ ਵੀ ਜਿਵੇਂ ਪੰਜਾਬ ਸਰਕਾਰ ਸੁਰੱਖਿਆ ਮੁਲਾਜ਼ਮਾਂ ਨੂੰ 1 ਕਰੋੜ ਰੁਪਈਆ ਦਿੰਦੀ ਆ
ਚੁੱਪ ਕਰਾਇਓ ਮੈਨੂੰ।
ਤੇ ਨਾਲ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦਿੰਦੀ ਆ। ਇੱਕ ਤਾਂ ਸਾਡੀ ਬਰਨਿੰਗ ਮੰਗ ਇਹ ਸੀਗੀ। ਇੱਕ ਦੂਸਰਾ ਸੀਗਾ ਸਾਡਾ ਓਸੀ ਦਾ ਪੇ ਸਕੇਲ ਤੇ ਹੋਰ ਜਿਹੜੀਆਂ ਮੰਗਾਂ ਸੀਗੀਆਂ, ਤੇ ਸਾਡੇ ਆਰਟੀਐਮ ਨੂੰ ਨਹੀਂ ਕੋਈ, ਉਹਨੂੰ ਨਹੀਂ ਸਕੇਲ ਦਿੱਤਾ ਗਿਆ। ਗ੍ਰੇਡਾਂ ਦੀਆਂ ਬਹੁਤ ਸਾਰੀਆਂ ਮੰਗਾਂ ਸੀਗੀਆਂ ਤੇ ਟੈਕਨੀਕਲ ਸਟਾਫ ਦੀਆਂ ਸਾਡੀਆਂ ਬਹੁਤ ਸਾਰੀਆਂ ਮੰਗਾਂ ਸੀਗੀਆਂ, ਜਿਵੇਂ ਸਾਡੇ 295/19 ਵਾਲਿਆਂ ਦੀਆਂ ਤਨਖਾਹਾਂ ਨਹੀਂ ਹਲੇ ਪੂਰੀਆਂ ਜਾਰੀ ਹੋਈਆਂ, ਉਹਨਾਂ ਦੀ ਪੂਰੀ ਭਰਤੀ ਕੰਪਲੀਟ ਨਹੀਂ ਕਰੀ ਤੇ ਹੋਰ ਬਹੁਤ ਸਾਰੇ ਜਿਹੜੇ ਆ ਸਾਡੀਆਂ ਮੰਗਾਂ ਨੇ, ਉਹਨਾਂ ਤੇ ਬੜੀ ਵਿਚਾਰ ਚਰਚਾ ਹੋਈ ਸੀ 6 ਤਰੀਕ ਨੂੰ। ਪਰੰਤੂ ਮੰਤਰੀ ਨੇ ਆਪ ਵਿੱਚ ਬੈਠ ਕੇ, ਸਾਰਾ ਬੋਰਡ ਮੈਨੇਜਮੈਂਟ ਵਿੱਚ ਬੈਠੀ ਸੀਗੀ, ਉਹਨੇ ਸਾਰਾ ਕੁਝ ਮੰਨਿਆ ਵੀ ਸਾਰੀਆਂ ਮੰਗਾਂ ਸਾਡੀਆਂ ਜਾਇਜ਼ ਨੇ, ਪਰ ਜਾਇਜ਼ ਹੋਣ ਤੋਂ ਬਾਅਦ ਨਾ ਕੋਈ ਸਰਕੂਲਰ ਵੀ ਹਲੇ ਅਸੀਂ ਦੇਖਾਂਗੇ, ਵਿਚਾਰਾਂਗੇ, ਮੰਗਾਂ ਤੁਹਾਡੀਆਂ ਜਾਇਜ਼ ਨੇ, ਕੋਈ ਵੀ ਮੰਗ ਤੁਹਾਡੀ ਗਲਤ ਨਹੀਂ। 40 ਮੰਗਾਂ ਦਾ ਇਹਨਾਂ ਨੂੰ ਚਾਰਟ ਦਿੱਤਾ ਸੀਗਾ, 16 ਮੰਗਾਂ ਤੇ ਸਾਡੀ ਡਿਸਕਸ ਤੇ ਚਰਚਾ ਹੋਈ ਆ। ਉਹਦੇ ਵਿੱਚ ਵੀ ਇਹਨਾਂ ਨੇ ਕਹਿਤਾ ਵੀ ਹਲੇ ਅਸੀਂ ਸੋਚਾਂਗੇ, ਵਿਚਾਰਾਂਗੇ। ਇਸ ਕਰਕੇ ਅਸੀਂ ਬੜੇ ਲੰਮੇ ਸਮੇਂ ਤੋਂ ਇਹਨਾਂ ਨੂੰ ਨੋਟਿਸ ਦਿੰਦੇ ਆ ਰਹੇ ਹਾਂ ਵੀ ਸਾਡੀ ਗੱਲ ਨੂੰ ਸੁਣ ਲਓ, ਸਾਡੀ ਗੱਲ ਨੂੰ ਮੰਨ ਲਓ, ਪਰੰਤੂ ਇਹਨਾਂ ਨੇ ਕੋਈ ਗੱਲ ਨਹੀਂ ਮੰਨੀ। ਪਹਿਲਾਂ ਅਸੀਂ ਇਹਨਾਂ ਨੂੰ ਦੱਸਿਆ ਵੀ ਅਸੀਂ ਵਰਕ ਟੂ ਰੂਲ ਕਰਾਂਗੇ, 30/9 ਤੱਕ ਸਾਡਾ ਵਰਕ ਟੂ ਰੂਲ ਚੱਲ ਰਿਹਾ, ਤੇ ਹੁਣ ਅਸੀਂ ਜਿਹੜੀ 3 ਦਿਨਾਂ ਦੀ ਇਹ ਮੀਟਿੰਗਾਂ ਤੋਂ ਅੱਕ ਕੇ ਲੋਕ ਸੰਘਰਸ਼ ਦੇ ਰਾਹ ਤੇ ਨੇ। ਬਿਜਲੀ ਬੋਰਡ ਦਾ ਐਡਾ ਵੱਡਾ ਅਦਾਰਾ ਜਿਹਦੇ ਵਿੱਚ ਵੀ ਕੋਈ ਵੀ ਮਹਿਕਮਾ, ਕੋਈ ਵੀ ਘਰ ਐਸਾ ਨਹੀਂ ਹੈਗਾ ਵੀ ਜਿਹੜਾ ਬਿਜਲੀ ਤੋਂ ਬਿਨਾਂ ਚੱਲਦਾ ਹੋਊਗਾ। ਇਹਨਾਂ ਨੂੰ ਇਹ ਨਹੀਂ ਪਤਾ ਵੀ 3 ਦਿਨ ਬਿਜਲੀ ਮੁਲਾਜ਼ਮ ਛੁੱਟੀ ਤੇ ਨਹੀਂ ਰਹਿਣ, ਛੁੱਟੀ ਤੇ ਰਹਿਣਗੇ ਤੇ ਬਿਜਲੀ ਬੋਰਡ ਦਾ ਢਾਂਚਾ ਬਿਲਕੁਲ ਅਸਤ ਵਿਅਸਤ ਹੋ ਜਾਊਗਾ। ਰਾਤ ਦੇ ਬਹੁਤ ਸਾਰੇ ਗ੍ਰਿਡ ਆ ਜਿਹੜੇ ਉਹ ਬੰਦ ਪਏ ਨੇ, ਉੱਥੇ ਐਸਡੀਓਆਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਨੇ, ਐਕਸੀਅਨਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ ਨੇ ਤੇ ਬਿਜਲੀ ਵੱਡੀ ਪੱਧਰ ਤੇ ਪ੍ਰਭਾਵਿਤ ਹੋ ਰਹੀ ਆ।
ਕੰਮਕਾਰ ਠੱਪ ਕੀਤਾ ਹੋਇਆ ਜੀ?
ਕੰਮਕਾਰ ਸਾਡਾ ਬਿਜਲੀ ਬੋਰਡ ਦਾ ਸਾਰਾ ਕੁਝ ਠੱਪ ਆ। ਅਸੀਂ ਅੱਜ ਜਿਹੜੇ ਇਹ ਸਾਡੇ ਜੁਆਇੰਟ ਫੋਰਮ ਤੇ ਏਕਤਾ ਮੰਚ ਵੱਲੋਂ ਤੇ ਜੇਈ ਐਸੋਸੀਏਸ਼ਨ ਵੱਲੋਂ ਉਹ ਅਸੀਂ ਵਰਕ ਟੂ ਰੂਲ ਤੇ ਵੀ ਅੱਜ ਅਸੀਂ ਧਰਨੇ ਦੇਣੇ ਆ।
ਸਾਰੇ ਪੰਜਾਬ ਦੇ ਵਿੱਚ ਹੀ ਹੈ ਜੀ ਇਹ?
ਸਾਰੇ ਪੰਜਾਬ ਦੇ ਵਿੱਚ 3 ਦਿਨਾਂ ਦੇ ਲਈ।
3 ਦਿਨਾਂ ਲਈ।
ਜ਼ਿੰਮੇਵਾਰੀ ਜਿਹੜੇ ਬੰਦਿਆਂ ਨੇ ਛੁੱਟੀਆਂ ਨਹੀਂ ਭਰੀਆਂ ਹੋਈਆਂ ਜਾਂ ਸਾਡਾ ਬਿਜਲੀ ਬੋਰਡ ਦੀ ਮੈਨੇਜਮੈਂਟ ਆ, ਉਹਦੀ ਜ਼ਿੰਮੇਵਾਰੀ।
ਕਿੰਨੇ ਕੁ ਤੁਹਾਡੇ ਨੇ ਛੁੱਟੀਆਂ ਭਰੀਆਂ ਨੇ ਇੱਥੇ ਮੁਲਾਜ਼ਮ?
ਸਾਡੇ ਤਕਰੀਬਨ 80% ਜਿੰਨੇ ਹੈਗੇ ਸੀਗੇ ਟੈਕਨੀਕਲ ਕੰਮੇ, ਉਹਨਾਂ ਨੇ ਤਕਰੀਬਨ ਸਾਰਿਆਂ ਨੇ ਭਰੀਆਂ ਨੇ।
ਕਿ ਟੈਕਨੀਕਲ ਸਟਾਫ ਸਾਰੀ ਛੁੱਟੀਆਂ ਤੇ ਆ।
ਮੋਨੀਟਰ ਵਗੈਰਾ ਹੋਰ ਕੁਛ ਨਹੀਂ ਤੁਸੀਂ ਕਰਦੇ?
ਨਹੀਂ, ਕੁਛ ਨਹੀਂ ਕਰਦੇ। ਸਾਡਾ ਵਰਕ ਟੂ ਰੂਲ ਵੀ ਪਹਿਲਾਂ ਚੱਲ ਰਿਹਾ ਸੀਗਾ। ਵਰਕ ਟੂ ਰੂਲ ਤੋਂ ਬਾਅਦ ਅਸੀਂ ਇਹਨਾਂ ਨੂੰ ਫੇਰ ਇਹ ਲੈਟਰ ਲਿਖਿਆ ਸੀ ਵੀ ਵਰਕ ਇੰਨੀ ਤਰੀਕ ਨੂੰ ਅਸੀਂ ਅੱਜ ਦੇ ਦਿਨ 10/9 ਤੋਂ ਅਸੀਂ ਛੁੱਟੀਆਂ, ਸਮੂਹਿਕ ਛੁੱਟੀਆਂ ਭਰਾਂਗੇ, ਪਰੰਤੂ ਇਹਨਾਂ ਨੇ ਕੋਈ ਵੀ ਇਸ ਤੇ ਉਹ ਨਹੀਂ ਕਰਿਆ ਧਿਆਨ 'ਚ ਵੀ ਇਹਨੂੰ ਨਿੱਜੀ ਉਸ ਲਈ ਨਹੀਂ ਲਿਆ, ਕਿਉਂਕਿ ਬਿਜਲੀ ਇੱਕ ਦੇਖੋ ਜ਼ਰੂਰੀ ਆਪਣਾ ਨਿੱਜੀ ਅਦਾਰਾ, ਹਰੇਕ ਨੂੰ ਜ਼ਰੂਰੀ ਅੰਗ ਆ ਇਹ ਸਾਡਾ, ਕਿਉਂਕਿ ਹਰ ਚੀਜ਼ ਜਿਹੜਾ ਅੱਜ ਦੇ ਯੁੱਗ 'ਚ ਸਾਹ ਇਹ ਬਿਜਲੀ ਨਾਲ ਆਉਂਦਾ। ਸਾਡੇ ਜਿਹੜੇ ਹੁਣ ਤੱਕ ਸਾਥੀ ਨੇ ਘੱਟੋ ਘੱਟ 30-35 ਸਾਥੀ ਸਾਡੇ ਜਿਹੜੇ ਉਹ ਮਰ ਚੁੱਕੇ ਨੇ। ਉਹਨਾਂ ਦੇ ਮਤਲਬ ਅਸੀਂ ਰੱਖਿਆ ਦੀ ਵੀ ਉਹਨਾਂ ਦੀ ਜਦੋਂ ਉਹਨਾਂ ਦੀ ਡੈਥ ਹੁੰਦੀ ਆ, ਉਹਨਾਂ ਨੂੰ 1 ਕਰੋੜ ਰੁਪਈਆ ਦਿੱਤਾ ਜਾਵੇ, ਤਾਂ ਕਿ ਨਾ ਉਹਨਾਂ ਦੀ ਕੋਈ ਸੇਫਟੀ ਆ। ਦੇਖੋ, ਹਰ ਡਿਪਾਰਟਮੈਂਟ 'ਚ, ਪੁਲਿਸ 'ਚ, ਆਰਮੀ 'ਚ ਉਹਨਾਂ ਨੂੰ 1 ਕਰੋੜ ਦਿੱਤਾ ਜਾਂਦਾ ਤੇ ਉਹਨਾਂ ਦੀ ਇਲਾਜ ਵੀ ਵਧੀਆ ਫ੍ਰੀ ਕਰਾਇਆ ਜਾਂਦਾ। ਹੁਣ ਸਾਡੇ ਇੱਕ ਸਾਥੀ ਦਾ ਉਰੇ ਐਕਸੀਡੈਂਟ ਹੋਇਆ ਦੀ ਨਾਭੇ 'ਚ, ਅਸੀਂ ਜਥੇਬੰਦੀਆਂ ਨੇ ਇਕੱਠੇ ਕਰ ਕਰਕੇ ਉਹਨੂੰ ਪੈਸੇ ਦਿੱਤੇ ਨੇ, 2, 2.5, 3 ਲੱਖ ਰੁਪਈਆ ਜਥੇਬੰਦੀਆਂ ਵੱਲੋਂ, ਕਿਸੇ ਨੇ 5000, ਕਿਸੇ ਨੇ 10,000 ਪੱਲਿਓਂ ਦਿੱਤਾ। ਨਾ ਮੈਨੇਜਮੈਂਟ ਕਰਦੀ ਆ, ਨਾ ਸਰਕਾਰ ਇਹਦੇ 'ਚ ਲੈਂਦੀ ਆ।
ਅੱਜ 3 ਦਿਨ ਦੀ ਹੈ ਸਮੂਹਿਕ ਛੁੱਟੀ ਤੇ ਹੋ ਸਕਦਾ ਹੈ 15 ਦਿਨ ਦੀ ਵੀ ਹੋ ਸਕਦੀ ਹੈ, 20 ਦਿਨ ਦੀ ਵੀ ਹੋ ਸਕਦੀ ਹੈ। ਸਰਕਾਰ ਨੂੰ ਪਤਾ ਹੈ ਵੀ ਬਿਜਲੀ ਬੋਰਡ ਦੇ ਕੰਮ ਇਹ ਕੀ ਕਰ ਸਕਦੇ ਆ। ਪਹਿਲਾਂ ਸਾਡੇ ਪੇ ਬੈਂਡ ਵੇਲੇ ਇਹਨਾਂ ਨੇ ਸਾਡੇ ਇੰਜੈਕਸ਼ਨ ਲਾ ਕੇ ਦੇਖੇ ਆ, ਤਾਂ ਉਦੋਂ ਅਸੀਂ 13 ਦਿਨ ਦੀ ਜਿਹੜੀ ਹੈ ਸਮੂਹਿਕ ਛੁੱਟੀ ਭਰੀ ਸੀ, ਬਿਜਲੀ ਬੋਰਡ ਦਾ ਨਾਸ ਵੱਜ ਗਿਆ ਸੀ ਬਿਲਕੁਲ ਹੀ। ਉਦੋਂ ਐਕਸੀਅਨ ਐਸਸੀ ਜਿਹੜੇ ਗ੍ਰਿਡਾਂ ਤੇ ਬੈਠੇ ਸੀਗੇ, ਅੱਜ ਵੀ ਉਹੀ ਹਾਲ ਹੈ। ਸੋ ਸਰਕਾਰ ਨੂੰ ਬੇਨਤੀ ਹੈ, ਪ੍ਰੇ ਹੈ ਵੀ ਸਾਡੇ ਤੇ ਇੰਜੈਕਸ਼ਨ ਲਾ ਕੇ ਨਾ ਦੇਖੋ। ਇਹ ਬਿਜਲੀ ਬੋਰਡ ਆ ਜਿਹੜਾ, ਇਹ ਮੁਲਾਜ਼ਮਾਂ ਨਾਲ ਹੀ ਚੱਲਦਾ ਹੈ। ਔਰ ਜਿਹੜੇ ਐਸਮੇ ਦੇ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਵੀ ਐਸਮਾ ਲਾਗੂ ਕਰਤਾ ਜੀ, ਅਸੀਂ ਨੌਕਰੀ ਤੋਂ ਕੱਢ ਦਾਂਗੇ, ਇਹ ਭੁਲੇਖੇ ਕੱਢ ਦਿਓ, ਕਿਉਂਕਿ ਪਹਿਲਾਂ 13 ਦਿਨ ਦੀ ਛੁੱਟੀ ਭਰੀ ਸੀ, ਜੇ ਅੱਜ ਸਾਨੂੰ 20 ਦਿਨ ਦੀ ਵੀ ਭਰਨੀ ਪੈਂਦੀ ਹੈ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ। ਸਾਡੀਆਂ ਜਿਹੜੀਆਂ ਮੰਗਾਂ ਨੇ, ਮਸਲੇ ਨੇ, ਇਹ ਮਨਾ ਕੇ ਹੀ ਅਸੀਂ ਸਾਹ ਲਵਾਂਗੇ। ਇਹ ਸਾਡੇ ਸਾਰੇ ਬਿਜਲੀ ਜਿਹੜੇ ਕਾਮੇ ਨੇ ਤਹੱਈਆ ਕਰ ਚੁੱਕੇ ਨੇ ਔਰ ਕਈ ਤਾਂ ਡਿਵੀਜ਼ਨਾਂ, ਸਬ ਡਿਵੀਜ਼ਨ ਆ ਜਿਹੜੇ ਉਹ ਸਮੂਹਿਕ ਛੁੱਟੀ ਤੇ ਚੱਲ ਰਹੇ ਆ। ਸੋ ਅਸੀਂ ਫੇਰ ਦੁਬਾਰਾ ਤੋਂ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਇੰਜੈਕਸ਼ਨ ਲਾ ਕੇ ਨਾ ਦੇਖਿਆ ਜਾਵੇ। ਇਹ ਇੱਕ ਬਹੁਤ ਬੜਾ ਅਦਾਰਾ ਜਿਹਦੇ ਨਾਲ, ਜਿਵੇਂ ਸਾਡੇ ਬੁਲਾਰੇ ਨੇ ਬੋਲਿਆ ਵੀ ਸਾਹ ਆਉਂਦਾ ਹੈ, ਇਹ ਸਾਹ ਆਉਣਾ ਬੰਦ ਨਾ ਕਰੋ। ਸੋ ਸਾਡੀ ਬੇਨਤੀ ਆ ਵੀ ਇਹ ਜਿਹੜਾ ਬਿਜਲੀ ਬੋਰਡ ਦਾ ਮੁਲਾਜ਼ਮ ਹੈ, ਪਿਛਲੀਆਂ ਇਤਿਹਾਸ ਫੋਲ ਕੇ ਦੇਖ ਲਓ, ਬਹੁਤ ਬੜੇ ਬੜੇ ਸੰਘਰਸ਼ ਹੋਏ ਆ, ਬਿਜਲੀ ਬੋਰਡ ਕਦੇ ਹਾਰਿਆ ਨਹੀਂ, ਇਹ ਜਥੇਬੰਦੀਆਂ ਕਦੇ ਹਾਰੀਆਂ ਨਹੀਂ।
ਮੁਲਾਜ਼ਮ ਜਿਹੜੀ ਅੱਜ ਪਹਿਲੇ ਦਿਨ ਆ ਜੀ, ਸਾਡੇ ਨਾਭਾ ਡਿਵੀਜ਼ਨ ਦੇ ਵਿੱਚ 70% ਬੰਦੇ ਸਟ੍ਰਾਈਕ 'ਤੇ ਨੇ ਜੀ, ਜਿਨ੍ਹਾਂ ਨੇ ਮਾਸ ਲੀਵ ਭਰੀ ਹੈ ਜੀ, ਅਤੇ 28%, 30% ਸਾਡੇ ਬੰਦੇ ਜਿਹੜੇ ਕਲੈਰੀਕਲ ਸਟਾਫ ਹੀ ਹੈ ਸਾਡੇ ਕੋਲ ਜ਼ਿਆਦਾਤਰ, ਅਤੇ ਟੈਕਨੀਕਲ ਨੇ ਉਹ ਤਾਂ 90-95% ਮਾਸ ਲੀਵ ਦੇ ਉੱਤੇ ਨੇ।
ਜਿਵੇਂ ਸ਼ਿਕਾਇਤਾਂ ਹੁੰਦੀਆਂ, ਫਿਰ ਉਸਦੇ ਵਾਸਤੇ ਕੀ ਯਾਨੀ ਕਿ ਹੱਲ ਕੀਤੇ ਗਏ?
ਸਾਡੇ ਕੋਲ ਕੁਝ ਜਿਹੜੇ ਠੇਕੇ ਦੇ ਉੱਤੇ CHB ਕਰਮਚਾਰੀ ਨੇ, ਉਹਨਾਂ ਦੇ ਅਸੀਂ ਡਿਊਟੀਆਂ ਲਗਾਈਆਂ ਗਈਆਂ ਨੇ ਸ਼ਿਫਟਾਂ ਦੇ ਵਿੱਚ ਅਤੇ ਗ੍ਰਿਡਾਂ ਦੇ ਉੱਤੇ ਵੀ, ਜਿਵੇਂ ਹੁਣ ਮੇਰੀ ਵੀ ਡਿਊਟੀ ਅੱਜ ਗ੍ਰਿਡ 'ਤੇ ਲੱਗੀ ਆ, ਅਤੇ ਬਾਕੀ ਵੀ ਸਾਡੇ ਜਿਹੜੇ SDO ਸਾਹਿਬਾਨ ਨੇ ਸਿਟੀ ਸਬ ਡਿਵੀਜ਼ਨਾਂ ਦੇ, ਉਹਨਾਂ ਦੀ ਵੀ ਵੱਖ ਵੱਖ ਗ੍ਰਿਡਾਂ 'ਤੇ ਡਿਊਟੀ ਲੱਗੀ ਆ, ਅਤੇ ਇਸ ਤਰ੍ਹਾਂ ਕੁਛ ਮੈਨੇਜ ਕਰ ਰਹੇ ਹਾਂ ਜੀ।
ਪਹਿਲੀ ਵਾਰੀ ਗ੍ਰਿਡ ਤੇ ਲੱਗੀ ਡਿਊਟੀ?
ਨਹੀਂ, ਡਿਊਟੀ ਪਹਿਲਾਂ ਵੀ ਲੱਗੀ ਹੈ ਜੀ, ਪਹਿਲਾਂ ਵੀ ਲੱਗੀਆਂ ਨੇ।
ਨਹੀਂ, ਪਹਿਲਾਂ ਤਾਂ ਦਫ਼ਤਰ ਪਹਿਲੀ ਵਾਰੀ ਗ੍ਰਿਡ ਤੇ ਲੱਗੇ, ਹੁਣ ਤਾਂ ਜਿਵੇਂ ਛੁੱਟੀ ਦੇ ਤਹਿਤ ਹੀ ਲੱਗੇ ਹੋਣਗੇ।
ਹਾਂ, ਛੁੱਟੀ ਦੀ ਤਾਂ ਲੱਗਦੀ ਜਦੋਂ ਵੀ ਕਦੇ ਮਾਸ ਕੈਜੂਅਲ ਲੀਵ 'ਤੇ ਜਾਂਦੇ ਨੇ, ਉਦੋਂ ਪਹਿਲਾਂ ਵੀ ਲੱਗੀਆਂ ਨੇ ਡਿਊਟੀਆਂ ਲੱਗੀਆਂ ਨੇ।
ਉਹਨੇ
ਡਿਮਾਂਡਸ ਕੀ ਨੇ ਜੀ ਇਹਨਾਂ ਦੀ, ਜਿਹੜੇ ਪ੍ਰੋਟੈਸਟ ਕਰਦੇ, ਕੀ ਡਿਮਾਂਡ?
ਹਾਂਜੀ, ਇਨ ਡਿਮਾਂਡਾਂ ਤਾਂ ਕਾਫੀ ਨੇ ਜੀ, ਅਤੇ ਉਹਦੇ 'ਚ ਕੁਝ ਮੇਨ ਮੰਗਾਂ ਇਹ ਨੇ, ਜਿਵੇਂ ਕਿ ਜੇ ਕੋਈ ਕਰਮਚਾਰੀ ਕੰਮ ਕਰਦੇ ਹੋਏ ਕਦੇ ਕਿਸੇ ਨਾਲ ਹਾਦਸਾ ਵਾਪਰਦਾ, ਉਹਨੂੰ ਸ਼ਹੀਦ ਦਾ ਦਰਜਾ ਦੇਣਾ, ਜਾਂ ਕੋਈ ਕੈਸ਼ਲੈਸ ਜਿਹੜਾ ਬੀਮਾ ਕਰਨਾ, ਅਤੇ ਹੋਰ ਮੁਲਾਜ਼ਮਾਂ ਦੀ ਜਿਹੜੀਆਂ ਕੁਝ ਪੇ ਬੈਂਡ ਦੇ ਨਾਲ ਸੰਬੰਧਿਤ ਮੰਗਾਂ ਨੇ, ਜਾਂ ਯੂਨੀਅਨਾਂ ਦੇ ਹੋਰ ਮੰਗਾਂ ਨੇ, ਮੰਗਾਂ ਕਾਫੀ ਨੇ ਜੀ ਉਹਨਾਂ ਦੀ।
ਜਿਵੇਂ ਕੋਈ ਵੱਡੀ ਲਾਈਨ ਫਾਲਟ ਹੋ ਜਾਂਦੀ ਹੈ, ਜਿਵੇਂ ਪਹਿਲਾਂ ਲਾਦਾ ਜੀ 4 ਘੰਟੇ 'ਚ ਠੀਕ ਹੋ ਜੂ, ਫਿਰ ਟਾਈਮ ਵੱਧ ਲੱਗੂਗਾ, ਪਰੇਸ਼ਾਨੀ ਤਾਂ ਹੋਊਗੀ ਲੋਕਾਂ ਨੂੰ।
ਮੈਨੇਜਮੈਂਟ ਵੱਲੋਂ ਪ੍ਰਬੰਧ ਤਾਂ ਅਲਟਰੇਟ ਕੀਤੇ ਗਏ ਨੇ ਜੀ, ਪਰ ਜਦੋਂ ਦੇਖੋ ਕੰਮ ਤਾਂ ਬੰਦਿਆਂ ਨਾਲ ਹੀ ਹੁੰਦਾ ਜੀ, ਹੁਣ ਪਰ ਪਰਮਾਨੈਂਟ ਲੈਣ ਵਾਲੇ ਬੰਦੇ ਨਹੀਂ ਹੈਗੇ, ਜੇਈ ਸਾਰੇ ਮਾਸ ਲੀਵ 'ਤੇ ਨੇ ਜੀ ਅੱਜ। ਪ੍ਰਭਾਵਿਤ ਤਾਂ ਹੋਏਗਾ ਕੰਮ, ਪਰ ਫਿਰ ਵੀ ਮੈਨੇਜਮੈਂਟ ਵੱਲੋਂ।